ਤੇ ਆਹ ਜਿਹੜੇ ਕੁਝ ਕੁ ਗਲਤ ਕਮੈਂਟ ਕਰਦੇ ਮੇਰੇ ਵੀਰ ਭਰਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਉਹ ਹੱਸ ਨਹੀਂ ਰਿਹਾ, ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ।
ਹਾਂਜੀ ਦੋਸਤੋ, ਜਿਵੇਂ ਸਾਨੂੰ ਪਤਾ ਹੀ ਹੈ ਕਿ golu majhe wala ਜੀ ਦੀ ਮਾਤਾ ਦੀ ਡੈਥ ਹੋ ਚੁੱਕੀ ਹੈ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਇੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਚੁੱਕਿਆ ਹੈ। ਦੋਸਤੋ, ਉੱਥੇ ਹੀ ਜਦੋਂ ਵੀਡੀਓ ਬਾਈ ਜੀ ਨੇ ਸਾਂਝੀਆਂ ਕੀਤੀਆਂ, ਉਹ ਕੀਰਤਪੁਰ ਮਾਤਾ ਦੇ ਫੁੱਲ ਪਾਉਣ ਗਏ ਸਨ, golu majhe wala ਜੀ ਹੱਸ ਰਿਹਾ ਸੀ, ਪਰ ਅਸਲ ਵਿੱਚ ਉਹ ਆਪਣੇ ਪਿਤਾ ਦੇ ਨਾਲ ਗੱਲ ਹੱਸ ਕੇ ਕਰ ਰਿਹਾ ਸੀ ਤਾਂ ਕਿ ਉਹਨਾਂ ਨੂੰ ਦੁੱਖ ਨਾ ਲੱਗੇ। ਬਾਕੀ golu ਜੀ ਨੇ ਵੀਡੀਓ ਸਾਂਝੀ ਕਰਕੇ ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਕਿ ਤੁਸੀਂ ਗਲਤ ਕਮੈਂਟ ਨਾ ਕਰੋ ਜੀ, ਇਹ ਐਂ ਕਰਦਾ, ਇਹ ਉਂ ਕਰਦਾ। ਬਾਕੀ ਆਓ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ। ਵੀਡੀਓ ਵੇਖ ਕੇ ਇੱਕ ਵਾਰੀ ਆਪਣੇ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰੋ ਜੀ।
ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ, ਉੱਥੇ ਫੋਕਸ ਮਾਰੋ। ਤੁਸੀਂ ਪੂਰੀ ਵੀਡੀਓ ਵੇਖਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕੀ ਨਹੀਂ। ਉਹ ਸਮਾਈਲ ਆ, ਮੈਂ ਆਪਣੇ ਡੈਡੀ ਨਾਲ ਸਮਾਈਲੀ ਨਾਲ ਗੱਲ ਕਰਨ ਡਿਆ ਕਿ ਉਹਨਾਂ ਨੂੰ ਦੁੱਖ ਨਾ ਲੱਗੇ ਕਿ ਮੇਰਾ ਪੁੱਤ ਸੈਡ ਦਿਲ ਭਰਵੇਂ ਦਿਲ ਨਾਲ ਗੱਲ ਡਿਆ ਕਰਨ। ਤੇ ਤੁਸੀਂ ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਂਦੇ, ਦੰਦ ਕੱਢੀ ਜਾਂਦਾ, ਹੱਸੀ ਜਾਂਦਾ। ਇੰਨੇ ਗਲਤ ਕਮੈਂਟ ਆ ਨਾ, ਤੁਹਾਨੂੰ ਮੈਂ ਹੁਣ ਦੱਸ ਨਹੀਂ ਸਕਦਾ, ਤੁਸੀਂ ਵੀਡੀਓ 'ਚ ਵੇਖ ਹੀ ਲਿਓ।